ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਇਹ ਮਾਂ ਦੀ ਪੇਟੀ ਹੈ ਜੀ। ਅੱਜ ਤਾਂ ਮੈਂ ਤੁਹਾਨੂੰ ਸੱਚ ਦੱਸਾਂ ਵੀ ਇਹਦੇ ਨਾਲ ਮੇਰਾ ਅੱਧਾ ਕੱਦ ਉੱਪਰ ਆ ਤੇ ਮੈਂ ਇਸ ਪੇਟੀ ਦੇ ਵਿੱਚ ਕੱਪੜੇ ਆਪ ਸਾਫ਼ ਕਰਦਾ ਰਿਹਾ ਵਿੱਚ ਵੜ ਕੇ, ਜਾਣੀ ਕਿ ਜਿਹੜਾ ਥੱਲੇ ਖੇਸ ਵਿਛਾਉਂਦੇ ਹੁੰਦੇ ਸੀ ਉਹ ਮੈਂ ਵਿਛਾਉਂਦਾ ਹੁੰਦਾ ਸੀ। ਤੇ ਅੱਜ ਮੇਰੀ ਸਿੰਘਣੀ ਨੇ ਥੋੜ੍ਹੀ ਜਿਹੀ ਅਸੀਂ ਪੇਟੀ ਇੱਧਰ ਨੂੰ ਕੀਤੀ ਆ ਇਸ ਸਾਈਡ 'ਤੇ, ਤੇ ਉਹਦਾ ਨਾ ਉਹੀ ਆ ਰਖਨਿਆਂ ਦੇ ਵਿੱਚ। ਜੇ ਮੈਂ ਤੁਹਾਨੂੰ ਸੱਚ ਦੱਸਾਂ ਜੀ, ਆਹ ਚੀਜ਼ਾਂ ਜਿਹੜੀਆਂ ਇਹ ਸਾਨੂੰ ਵੀ ਨਹੀਂ ਪਤਾ ਵੀ ਜਿਵੇਂ ਆਹ ਆਹ ਬੁਣਤੀ ਮੰਜੇ ਬੁਣਨ ਵਾਲੀਆਂ ਹੁੰਦੀਆਂ, ਆਹ ਆਹ ਚੀਜ਼ਾਂ ਜਿਹੜੀਆਂ ਮੰਜੇ ਬੁਣਨ ਵਾਲੀਆਂ ਹੁੰਦੀਆਂ ਕੁੰਡੀਆਂ, ਇਹ ਉਦੋਂ ਤੋਂ ਹੀ ਆਏ ਆ, ਬਸ ਇਹਦੇ ਵਿੱਚ ਹੀ ਆ। ਤੇ ਮੈਂ ਵੀਡੀਓ ਜਿਹੜੀ ਤੁਹਾਨੂੰ ਪਾਉਣ ਲੱਗਿਆ ਵੀ ਕਾਹ ਤੋਂ ਪਾਉਣ ਲੱਗਿਆ ਵੀ ਸਾਡੀ ਮਾਂ ਨੂੰ ਨਾ ਪਤਾ ਲੱਗ ਜਾਂਦਾ ਸੀ ਮੇਰੀ ਪੇਟੀ ਖੋਲੀ ਕਿਹਨੇ ਆ। ਚਲੋ ਨਿੱਕੇ ਹੁੰਦੇ ਥੋੜ੍ਹਾ ਜਿਹਾ ਹੋਰ ਤਾਂ ਤਿਜੋਰੀਆਂ ਜਾਂ ਕਹਿ ਦਈਏ ਵੀ ਅਲਮਾਰੀਆਂ ਤਾਂ ਘਰਾਂ 'ਚ ਹੁੰਦੀਆਂ ਨਹੀਂ ਸੀ, ਪੇਟੀ ਹੀ ਹੁੰਦੀ ਸੀ। ਤੇ ਇਹਦੇ ਵਿੱਚੋਂ ਜੇ ਅਸੀਂ ਕਈ ਵਾਰ ਕੋਈ ਮਾੜੇ ਮੋਟੇ ਪੈਸੇ ਵੀ ਚੱਕਣੇ ਹੁੰਦੇ ਸੀ ਤਾਂ ਸਾਡੀ ਮਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਮੇਰੀ ਪੇਟੀ ਫਰੋਲੀ ਹੋਈ ਆ, ਕਿਉਂਕਿ ਆਹ ਜਿਹੜੇ ਕੱਪੜੇ ਸਾਡੀ ਮਾਂ ਦੇ ਉਵੇਂ ਪਏ ਆ। ਇੱਕ ਮੈਂ ਹੋਰ ਚੀਜ਼ ਦਿਖਾਵਾਂ ਤੁਹਾਨੂੰ, ਆਹ ਦੇਖੋ, ਆਹ ਦੇਖੋ, ਆਹ ਪੈਸੇ ਦੇਖੋ ਵੀ ਇਹ ਮਾਂ ਪਤਾ ਨਹੀਂ ਕਿਵੇਂ ਦਾਸੀਆਂ, ਮੈਨੂੰ ਲੱਗਦਾ ਕਿਸੇ ਕੋਲੇ ਨਹੀਂ ਹੋਣੀਆਂ, ਕਈਆਂ ਤਾਂ ਪਤਾ ਵੀ ਨਹੀਂ ਹੋਣੀ ਜੇ ਬੱਬਰ ਨੂੰ ਕਹਿ ਦਈਏ ਵੀ ਆਹ ਪੈਸੇ ਚੱਲਦੇ ਸੀ, ਦਸੀਆਂ ਪੰਜੀਆਂ, ਦੇਖੋ ਪੰਜੀ, ਮਤਲਬ ਦੋ ਪੈਸੇ ਵੀ ਹੋਣਗੇ, ਦਸ ਪੈਸੇ ਵੀ, ਇਹ ਵੀ ਸਾਡੀ ਮਾਂ ਦੇ ਐਂ ਸਾਂਭੇ ਪਏ ਸੀ। ਆਹ ਦੇਖ ਲਓ ਵੀ ਇਹ ਸਾਂਭੇ ਪਏ ਸੀਗੇ। ਤੇ ਹੋਰ ਵੀ ਬੜਾ ਕੁਛ ਆ, ਲੋ ਦੀ ਡੱਬੀ, ਮੈਨੂੰ ਲੱਗਦਾ ਵੀ ਇਹ ਸਾਡੇ ਜਨਮ ਤੋਂ ਪਹਿਲਾਂ ਦੀ ਮੈਂ ਦੇਖੀ ਹੋਊਗੀ ਜੇ ਮੈਂ ਤੁਹਾਨੂੰ ਸੱਚ ਦੱਸਾਂ। ਇਹ ਵੀ ਉਹਦੀ ਡੱਬਿਆਂ 'ਚ ਪਾ ਪਾ ਕੇ ਰੱਖਿਆ ਪਿਆ ਸੀ ਸਾਰਾ ਸਮਾਨ, ਉਵੇਂ ਹੀ ਪਿਆ ਬੰਦਾ ਛੱਡ ਜਾਂਦਾ। ਆਹ ਇੱਥੇ ਇੱਕ ਰਖਣਾ ਜਿਹਾ ਸੀਗਾ, ਉਹ ਪਤਾ ਨਹੀਂ ਹੁਣ ਖੁੱਲ੍ਹਦਾ ਹੋਣਾ ਪਤਾ ਨਹੀਂ ਨਹੀਂ। ਆਹ ਹਰ ਇੱਕ ਚੀਜ਼ ਹੀ ਆ ਦੇਖੋ, ਫਿਰਕੀਆਂ ਫੁਰਕੀਆਂ ਸਾਡੀ ਮਾਂ ਦੀਆਂ ਹੀ ਨੇ ਤੇ ਉਵੇਂ ਹੀ ਉਹਨੇ ਰੱਖ ਕੇ ਆ। ਡੈਡੀ ਬਾਹਰੋਂ ਕਲਮਾਂ ਹੁੰਦੀਆਂ ਸੀਗੀਆਂ ਕੱਟਣ ਵਾਲੀਆਂ, ਸ਼ੀਸ਼ਾ ਕੱਟਣ ਵਾਲੀਆਂ, ਪਾਪਾ ਬਾਹਰੋਂ ਲਿਆਇਆ ਸੀ। ਵੀ ਮੈਨੂੰ ਨਹੀਂ ਪਤਾ ਵੀ ਕਿਹੜੀ ਕਿਹੜੀ ਚੀਜ਼ ਕਿਵੇਂ ਅਸੀਂ ਫੋਲਣੀ। ਆਹ ਇੱਕ ਹੋਰ ਰਾਜ ਦੀ ਗੱਲ ਦੱਸਾਂ ਤੁਹਾਨੂੰ, ਆਹ ਜਿਹੜੀ ਚੀਜ਼ ਆ ਨਾ ਇਹ ਹੈਗੀ ਆ, ਦੱਸ ਦਿੰਦਾ ਮੈਂ ਵੀ, ਆਹ ਲਓ, ਇਹ ਅੱਜ ਤੱਕ ਸਾਡੇ ਘਰ 'ਚ ਰਾਜ ਹੀ ਰਿਹਾ। ਇਹ ਕਹਿੰਦੇ ਬੋਤੇ ਦਾ ਗੋਡਾ, ਪਤਾ ਨਹੀਂ ਬੋਤੇ ਦਾ, ਇਹ ਸਾਡੇ ਜਨਮ ਤੋਂ ਪਹਿਲਾਂ ਦਾ ਹੀ, ਜਾਣੀ ਕਿ ਪਤਾ ਨਹੀਂ ਪੇਟੀ ਦੇ ਵਿੱਚ ਕਾਹਤੋਂ ਰੱਖਿਆ ਸੀ ਮਾਂ ਨੇ। ਤੇ ਆਈਂ ਆ ਇਹ ਹੱਡ, ਇਹ ਸ਼ਾਇਦ ਕੋਈ ਬਜ਼ੁਰਗ ਜਿਹੜਾ ਪੁਰਾਣਾ ਹੋਊ ਉਹ ਜਾਣਦਾ ਹੋਊ ਵੀ ਇਹ ਕਾਹਤੋਂ ਰੱਖਦੇ ਹੁੰਦੇ ਸੀ, ਆਹੀ ਲਿਫਾਫਿਆਂ ਦੇ ਵਿੱਚ ਬੰਨ੍ਹ ਕੇ, ਵੀ ਜਾਣੀ ਕਿ ਇਹਨਾਂ ਨੂੰ ਪੰਜਾਹ ਸਾਲ ਹੀ ਹੋ ਗਏ ਹੋਣੇ ਆ ਤੇ ਵੀ ਇੱਥੇ ਹੀ ਪਿਆ ਨਹੀਂ। ਜੇ ਤੁਹਾਨੂੰ ਕਹਿ ਦਈਏ ਵੀ ਜਦੋਂ ਦਾ ਮਾਂ ਦਾ ਵਿਆਹ ਹੋਇਆ ਉਦੋਂ ਹੀ ਰੱਖਿਆ ਹੋਇਆ, ਕਿਉਂਕਿ ਉਣੰਜਾ ਸਾਲ ਮਾਂ ਦੇ ਵਿਆਹ ਨੂੰ ਹੋ ਗਏ।
ਤੇ ਵੀ ਇਹ ਨਾਲ ਹੀ ਲਿਆ ਲੋ ਕੇ ਐਂ ਬੋਤੇ ਦਾ ਹੱਡ ਵੀ ਰੱਖਿਆ ਹੋਇਆ। ਤੇ ਵੀ ਮਾਵਾਂ ਬਿਨਾਂ ਆ ਪਿਆ ਹੁਣ ਸਾਰਾ ਕੁਛ ਹੀ ਉਹਦਾ, ਹੋਰ ਵੀ ਪਤਾ ਨਹੀਂ ਕੀ ਕੁਛ ਹੋਊਗਾ, ਕੀ ਕੁਛ ਸਾਂਭਿਆ ਪਿਆ ਹੋਊਗਾ, ਸਾਨੂੰ ਨਹੀਂ ਪਤਾ। ਵੀ ਐਂ ਬਸ ਆਹ ਰੱਖਣੇ ਅੱਜ ਪਿਆ ਸੀ ਇਹ ਸਾਰਾ ਕੁਛ। ਤੇ ਅਸੀਂ ਅੱਜ ਵੀ ਮਾਂ ਦਾ ਉਵੇਂ ਹੀ ਸਮਾਨ ਅਸੀਂ ਰੱਖਿਆ ਹੋਇਆ ਭਾਈ, ਨਾ ਕੋਈ ਉਹਦਾ ਸੂਟ ਮਚਾਇਆ, ਨਾ ਕੁਛ ਕੀਤਾ। ਉਹਦੀ ਪੇਟੀ ਆ, ਉੱਨੀ ਸੌ ਛਿਹੱਤਰ ਦੇ ਵਿੱਚ ਮੰਮੀ ਦਾ ਵਿਆਹ ਹੋਇਆ ਸੀ, ਤੇ ਇਹ ਅਸੀਂ ਪੇਟੀ ਆ ਜਿਹੜੀ ਇਹ ਅਸੀਂ ਉਵੇਂ ਹੀ ਭਾਈ ਰੱਖੀ ਹੋਈ ਹੈ। ਇਹੀ ਯਾਦ ਆ ਸਾਡੇ ਕੋਲੇ ਮਾਂ ਦੀ, ਉਹਦੇ ਜਿਹੜੇ ਇਹ ਆ। ਬਸ ਉਹ ਇਹ ਚਾਹੁੰਦੀ ਹੁੰਦੀ ਸੀ ਉਹ ਬਈ ਐਂ ਨਾ ਮੇਰਾ ਜਿਹੜਾ ਪੇਟੀ ਆ ਉਹ ਐਂ ਢਕੀ ਪਈ ਹੋਵੇ, ਉੱਤੋਂ ਸਾਰਾ ਕੁਛ ਕਰਕੇ ਐਂ ਢੱਕ ਕੇ, ਯਾਨੀ ਕਿ ਉਹਨੂੰ ਪਤਾ ਲੱਗ ਜਾਂਦਾ ਹੁੰਦਾ ਸੀ ਵੀ ਮੇਰੇ ਪੇਟੀ ਹਿੱਲੀ ਆ, ਕਿਸੇ ਨੇ ਇਹਦੇ ਵਿੱਚੋਂ ਕੁਛ ਚੋਰੀ ਕੀਤਾ। ਤੇ ਆਹ ਸਮਾਨ ਆ ਜੀ, ਆਹ ਮਾਂ ਦੇ ਭਰੇ ਹੋਏ ਪੈਸੇ ਜਿਹੜੇ ਪਏ ਆ ਉਵੇਂ ਹੀ, ਉਹਦਾ ਸਿਮਰਨ ਸਾਰਾ ਕੁਛ ਹੀ ਉਵੇਂ ਪਿਆ ਵਾ। ਤੇ ਅਸੀਂ ਆਪਦਾ ਉਵੇਂ ਹੀ ਰੱਖਣਾ ਇਹ ਜਿੰਨਾ ਟਾਈਮ ਸਾਡੇ ਸਾਹ ਚੱਲਦੇ ਆ। ਹਾਂ, ਉਦੋਂ ਗਾਂਹ ਬੱਬਰ ਹੋਣਾ ਦਾ ਪਤਾ ਨਹੀਂ ਵੀ ਕੀ ਕਰਨਗੇ ਕੀ ਨਹੀਂ ਕਰਨਗੇ। ਤੇ ਹਰ ਇੱਕ ਚੀਜ਼ ਮਾਂ ਦੀ ਅਸੀਂ ਉਵੇਂ ਹੀ ਸਾਂਭ ਕੇ ਰੱਖੀ ਹੋਈ ਆ। ਅੱਜ ਮੈਨੂੰ ਯਾਦ ਜੀ ਆ ਗਈ, ਇੱਥੋਂ ਦੀ ਮੈਂ ਚੜ੍ਹ ਕੇ ਵਿੱਚ ਵੜਦਾ ਹੁੰਦਾ ਸੀ, ਇੱਥੋਂ ਦੀ ਚੜ੍ਹ ਕੇ ਮੈਂ ਵਿੱਚ ਵੜ ਕੇ ਪੇਟੀ ਦੇ ਵਿੱਚ ਖੇਸ ਵਿਛਾਉਂਦਾ ਹੁੰਦਾ ਸੀ। ਫੇਰ ਅਸੀਂ ਆਪਦੇ ਬਿਸਤਰੇ, ਉਦੋਂ ਕਿਤੇ ਬਾਹਲੇ ਸੀ, ਹੁਣ ਤਾਂ ਜੇ ਤੁਹਾਨੂੰ ਕਹਿ ਦਈਏ ਵੀ ਢੇਰਾਂ ਦੇ ਢੇਰ ਆ ਘਰੇ ਬਿਸਤਰਿਆਂ ਦੇ, ਹੈ ਨਾ। ਤੇ ਬਸ ਇਹ ਮਾਂ ਦੀ ਯਾਦ ਜੁੜੀ ਹੋਈ ਆ ਮੇਰੀ ਇਸ ਵੀਡੀਓ ਨਾਲ। ਤੇ ਵਾਹਿਗੁਰੂ ਸਾਰਿਆਂ ਦੀਆਂ ਮਾਵਾਂ ਨੂੰ ਤੰਦਰੁਸਤੀਆਂ 'ਚ ਰੱਖਣ, ਪਰਿਵਾਰ ਹੱਸਦੇ ਖੇਡਦੇ ਰਹਿਣ। ਤੇ ਆਹ ਮੇਰੇ ਭਾਪੇ ਦੀਆਂ ਬਾਹਰਲੀਆਂ ਚੀਜ਼ਾਂ ਜੀ, ਤੁਹਾਨੂੰ ਮੈਂ ਦੱਸਾਂ, ਆਹ ਭਾਪੇ ਦੀਆਂ ਬਾਹਰੋਂ ਲਿਆਂਦੀਆਂ ਹੋਈਆਂ ਡੱਬੀਆਂ ਨੇ, ਜਿਨ੍ਹਾਂ ਦੇ ਵਿੱਚ ਮਾਂ ਦੀਆਂ ਸੰਗਲੀਆਂ, ਮਾਂ ਦੇ ਕਾਂਟੇ, ਇਹ ਸਾਰਾ ਕੁਛ ਸੀ ਜਿਹੜਾ ਇਹ ਬਾਹਰਲਾ ਸੀ ਆਹ ਜੀ ਸਾਰਾ। ਤੇ ਕੁਛ ਕੁ ਤਾਂ ਆਪਦਾ ਮਾੜਾ ਸਮਾਂ ਸੀ ਜ਼ਿੰਦਗੀ ਦੇ ਵਿੱਚ ਗੁਰੂ ਲੜ ਲੱਗਣ ਤੋਂ ਪਹਿਲਾਂ, ਉਹ ਸਾਰਾ ਮੈਂ ਵੀ ਬਹੁਤ ਕੁਛ ਖਰਾਬ ਕੀਤਾ ਸੀ ਤੇ ਲੜਾਈਆਂ ਵਿੱਚ ਬੜੇ ਪੈਸੇ ਪੂਸੇ ਖਰਾਬ ਕੀਤੇ ਸੀ। ਆਹ ਸਾਰਾ ਆਹ ਮਾਂ ਪਾਪੇ ਨੇ ਬਾਹਰੋਂ ਲਿਆਂਦਾ ਹੋਇਆ ਸੀ ਟੋਟਲ ਸਮਾਨ। ਹਾਂ, ਤੇ ਆਹ ਦੇਖ ਲਓ ਰੂੰ ਵੀ ਇਹ ਦੁਬਈ ਦੀ ਰੂੰ ਆ ਜੀ ਆਹ, ਤੇ ਉਵੇਂ ਹੀ ਪਈ ਆ। ਸਾਡੀ ਹਿੰਮਤ ਨਹੀਂ ਸੀ, ਮੈਂ ਤੁਹਾਨੂੰ ਸੱਚ ਦੱਸਾਂ, ਵੀ ਮਾਂ ਦੀ ਅਸੀਂ ਪੇਟੀ ਖੋਲ੍ਹ ਲਈਏ, ਵੀ ਮਾਂ ਦਾ ਕਦੇ ਕੋਈ ਸਮਾਨ ਉਹ ਉੱਤੇ ਹੀ ਖੜੀ ਰਹਿੰਦੀ ਹੁੰਦੀ ਸੀ, ਉੱਤੇ ਹੀ ਖੜੀ, ਕਿਉਂਕਿ ਸੋਨਾ ਸਾਨਾ ਵੀ ਸਾਰਾ ਕੁਛ ਇਹਦੇ ਵਿੱਚ ਹੀ ਪਿਆ ਹੁੰਦਾ ਸੀ। ਤੇ ਫਿਰ ਤਾਂ ਉਹਨੇ ਵੀ ਅੰਮ੍ਰਿਤ ਛਕ ਲਿਆ ਸੀ। ਆਹ ਦੇਖੋ, ਆਹ ਸਾਰੀਆਂ ਇਹ ਡੱਬੀਆਂ ਗਵਾਹੀ ਭਰਦੀਆਂ ਨੇ, ਦੁਬਈ ਦੇ ਸੋਨੇ ਦੀਆਂ ਨੇ, ਕਿਉਂਕਿ ਬਾਪੂ ਨੇ ਬਹੁਤ ਮਿਹਨਤ ਕੀਤੀ ਸੀ ਉੱਥੇ, ਉਹ ਵੀ ਚਲਿਆ ਗਿਆ ਵਿਚਾਰਾ, ਉਹਨੇ ਬਹੁਤ ਮਿਹਨਤ ਕੀਤੀ ਸੀ ਤੇ ਹਰ ਇੱਕ ਚੀਜ਼ ਸਾਡੇ ਘਰ ਦੇ ਵਿੱਚ ਸੀ, ਹਰ ਇੱਕ ਚੀਜ਼ ਵੀ ਜਿਹੜੀ ਕਹਿ ਦਈਏ ਬਈ ਸੋਨਾ ਤਾਂ ਵਾਹਿਗੁਰੂ ਦੀ ਕਿਰਪਾ ਹੀ ਸੀ ਵੀ ਇਹ ਹੁੰਦਾ ਵੀ ਮਾਂ ਪਿਓ ਦੀ ਮਿਹਨਤ ਕੀਤੀ ਹੋਈ ਕੰਮ ਆਉਂਦੀ ਆ। ਚਲੋ ਸਾਹ ਵਧੀਆ ਸਾਡੇ ਵੀ ਚੱਲੇ ਆ, ਜ਼ਿੰਦਗੀ ਸਾਡੀ ਬਹੁਤ ਵਧੀਆ। ਤੇ ਅਸੀਂ ਇਹ ਉਵੇਂ ਹੀ ਰੱਖੇ ਹੋਏ ਆ ਜੀ, ਆਹ ਉਵੇਂ ਹੀ ਰੱਖੇ ਹੋਏ ਆ ਸਾਰਾ ਕੁਛ। ਤੇ ਬਸ ਆਹੀ ਤੁਹਾਡੇ ਨਾਲ ਸਾਂਝੀ ਕਰਨੀ ਸੀ ਮੈਂ ਗੱਲ। ਇਹ ਸਿਰਫ ਤੇ ਸਿਰਫ ਵੀਡੀਓ ਇੱਕ ਮੇਰੀ ਮਾਂ ਨੂੰ ਸਮਰਪਿਤ ਆ, ਕੋਈ ਐ ਨਾ ਕਹਿ ਦੇ ਵੀ ਕਾਹ ਤੋਂ ਵੀਡੀਓ ਪਾਤੀ, ਉਹਦਾ ਕੀ ਫਾਇਦਾ ਸੀ। ਇਹ ਇੱਕ ਮੇਰੀ ਮਾਂ ਦੀ ਇੱਕ ਯਾਦ ਜੁੜੀ ਵੀ ਆ ਸਾਡੀ, ਭਰਾਵਾਂ ਦੀ, ਸਾਡੇ ਬੱਚਿਆਂ ਦੀ, ਤੇ ਇਸ ਪੇਟੀ ਦੀ ਸਾਨੂੰ ਸਾਡੀ ਮਾਂ ਯਾਦ ਕਰਾਉਂਦੀ ਹੈ ਪੇਟੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।